ਸਤਿ ਸ਼੍ਰੀ ਅਕਾਲ ਦੋਸਤੋ, thind animal farming channel ਉੱਤੇ ਤੁਹਾਡਾ ਸਵਾਗਤ ਆ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਘੋੜੀ ਵਿਕਾਊ ਆ, ਉਹ ਲੈ ਕੇ ਆਏ ਆ। 45 ਦਿਨਾਂ ਦੀ ਚੈੱਕ ਪਾਸ ਆ, ਨੁਕਰੇ ਘੋੜੇ ਅਲੀ ਗੌਂਡਰ ਦੇ ਬੱਚੇ ਤੋਂ ਗੱਭਣ ਆ। ਦੇਖ ਸਕਦੇ ਸਕਰੀਨ ਦੇ ਉੱਤੇ ਤੁਸੀਂ ਨੀਲੀ ਚੰਬੀ। ਉਮਰ ਜੇ ਗੱਲ ਕਰੀਏ ਜੇ ਆਪਾਂ ਤਾਂ 5-6 ਸਾਲ ਉਮਰ ਹੋਊਗੀ। ਕੱਦ 60 ਇੰਚ। ਬਾਈ ਕਹਿੰਦੇ ਨੇ ਏਰੀਆ ਨਹੀਂ ਦੱਸਦਾ, ਤਾਂ ਏਰੀਆ ਸ੍ਰੀ ਮੁਕਤਸਰ ਸਾਹਿਬ। ਬਾਈਆਂ ਦਾ ਫੋਨ ਨੰਬਰ ਆਪਾਂ ਨੇ ਸਕਰੀਨ ਦੇ ਉੱਤੇ ਦਿੱਤਾ ਹੋਇਆ, ਉਸ ਨੰਬਰ 'ਤੇ ਕਾਲ ਕਰਕੇ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਜਾਂ ਇਸ ਦੇ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ। ਦੇਖ ਸਕਦੇ ਸਕਰੀਨ ਦੇ ਉੱਤੇ ਵੀਡੀਓ ਚੱਲ ਰਹੀ ਹੈ। ਘੋੜੀ ਬਹੁਤ ਵਧੀਆ ਹੈ, ਅਲੀ ਗੌਂਡਰ ਦੇ ਬੱਚੇ ਤੋਂ ਗੱਭਣ ਆ। ਜਿਹੜੇ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਜੇ ਕਿਸੇ ਵੀਰ ਨੇ ਜਾਨਵਰ ਦੀ ਐਡ ਕਰਵਾਉਣੀ ਹੋਈ ਤਾਂ ਉਹ ਸਕਰੀਨ ਦੇ ਪਿੱਛੇ ਦਿੱਤੇ ਗਏ ਨੰਬਰ 'ਤੇ ਕੰਟੈਕਟ ਕਰਕੇ ਵੀਡੀਓ ਪਵਾ ਸਕਦਾ। ਦੋਸਤੋ, ਧੰਨਵਾਦ।